ਕੀ ਕਰਨ ਦਾ ਅਗਰ ਮੀਟਿੰਗ ਰੱਖੀ ਹੈ ਕੀ ਮਕਸਦ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਹਾਂ ਔਰ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਇਹ ਸਾਨੂੰ ਕਰਨੀ ਕਿਉਂ ਪਈ ਸਾਰੇ ਪੰਜਾਬ 'ਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਸੀਨੀਅਰ ਆਗੂ ਜਿਹੜੇ ਆ ਉਹ ਪ੍ਰੈਸ ਕਾਨਫਰੰਸਾਂ ਕਰ ਰਹੇ ਆ ਇਹ ਕਿਉਂ ਕਰਨੀਆਂ ਪਈਆਂ ਦੇਖੋ ਪਾਰਲੀਮੈਂਟ ਦੇ ਇਲੈਕਸ਼ਨ ਹਾਰਨ ਤੋਂ ਬਾਅਦ ਸਾਡੀ ਪਹਿਲੀ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ ਤੇ ਉਹਦੇ ਵਿੱਚ ਸਾਰੇ ਤਕਰੀਬਨ ਜਿਹੜੇ ਬਾਗੀ ਤੇ ਡਾਵੀ ਐ ਜਿਹੜੇ ਅੱਜ ਬਾਗੀਸੁਰਾਂ ਕੱਢ ਰਹੇ ਨੇ ਉਹ ਵੀ ਹਾਜ਼ਰ ਸੀ। ਔਰ ਸਾਰਿਆਂ ਨੇ ਹੀ ਇਹ ਗੱਲ ਕਹੀ ਸੀ ਕਿ ਆਪਾਂ ਕੋਈ ਸੁਜੈਸ਼ਨ ਨਵੇਂ-ਨਵੇਂ ਲਿਆ ਕੇ ਪਾਰਟੀ ਨੂੰ ਕਿਵੇਂ ਉੱਪਰ ਚੱਕਣਾ ਇਹ ਗੱਲ ਹੋਈ ਸੀ ਔਰ ਜਦੋਂ ਪਾਰਟੀ ਤੋਂ ਬਾਹਰ ਆ ਕੇ 2-3 ਦਿਨਾਂ ਬਾਅਦ ਜਲੰਧਰ ਮੀਟਿੰਗ ਹੋ ਗਈ ਹੋਰ ਕਈ ਥਾਂ ਤੇ ਮੀਟਿੰਗਾਂ ਹੋ ਗਈਆਂ ਬਾਗੀ ਸੁਰਤ ਨਿਕਣ ਲੱਗੇ ਤਾਂ ਉਸ ਸੁਰਾ ਨੂੰ ਲੋਕਾਂ ਨੂੰ ਸਮਝਾਉਣ ਵਾਸਤੇ ਸਾਡੇ ਵਰਕਰ ਨੂੰ ਸਮਝਾਉਣ ਵਾਸਤੇ ਅਸੀਂ ਇਹ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰ ਲਈਆਂ ਦੇਖੋ ਸ਼੍ਰੋਮਣੀ ਅਕਾਲੀ ਦਲ 104 ਸਾਲ ਪੁਰਾਣੀ ਪਾਰਟੀ ਹੈ ਇਹਦਾ ਆਪ ਦਾ ਵਿਦਾਨ ਹੈ ਇਹ ਡੈਮੋਕਰੈਟਿਕ ਸੈਟਅਪ ਹੈ ਰਜਿਸਟਰਡ ਬੋਡੀ ਹੈ ਪਹਿਲਾ ਇਹਦੀ ਭਰਤੀ ਹੁੰਦੀ ਹੈ ਉਸ ਤੋਂ ਬਾਅਦ ਡੈਲੀਗੇਟ ਬਣਦੇ ਆ ਸਰਕਲ ਪ੍ਰਧਾਨ ਬਣਦੇ ਆ ਫਿਰ ਸਰਕਲ ਪ੍ਰਧਾਨ ਪ੍ਰਧਾਨ ਦੀ ਚੋਣ ਕਰਦੇ ਆ ਔਰ ਪ੍ਰਧਾਨ ਦੀ ਚੋਣ ਕਰਨ ਤੋਂ ਬਾਅਦ ਉਹਨਾਂ ਨੂੰ ਅਖਤਿਆਰ ਦਿੱਤੇ ਜਾਂਦੇ ਆ ਕਿ ਉਹ ਜਿਹੜਾ ਉਹ ਵਰਕਿੰਗ ਕਮੇਟੀ ਬਣਾਵੇ ਉਹ ਹਲਕਾ ਇਨਚਾਰਜ ਬਣਾਵੇ ਉਹ ਕੋਰ ਕਮੇਟੀ ਬਣਾਵੇ ਉਹ ਜ਼ਿਲੇ ਦੇ ਜਫੇਦਾਰ ਬਣਾਵੇ। ਸੋ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਜਿਹੜਾ ਇਲੈਕਸ਼ਨ ਹੋਇਆ ਸੀ ਭਰਤੀ ਹੋਣ ਤੋਂ ਬਾਅਦ ਉਹ ਯੂਨੀਨਿਮਸਲੀ ਜਿਹੜਾ ਇਲੈਕਸ਼ਨ ਹੋਇਆ ਸੀ ਔਰ ਬੜੇ ਡੈਮੋਕਰੈਟਿਕ ਢੰਗ ਨਾਲ ਕੋਈ ਵੀ ਆਪੋਜੀਸ਼ਨ ਦਾ ਕੋਈ ਕੈਂਡੀਡੇਟ ਉਹਦੇ ਵਿੱਚ ਖੜਾ ਨਹੀਂ ਸੀ ਔਰ ਸਾਰਿਆਂ ਨੇ ਜੇਕਾਰੇ ਦੇ ਨਾਲ ਯੂਨੀਨਿਮਸਲੀ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਚੁਣਿਆ ਸੀ। ਹੁਣ ਕੁਝ ਬਾਗੀ ਸੁਰਾਂ ਇਸ ਤਰ੍ਹਾਂ ਦੀਆਂ ਨਿਕਲਦੀਆਂ ਹਨ। ਕਿ ਜੀ ਅਸੀਂ ਸਰਦਾਰ ਸੁਖਵੀਰ ਸਿੰਘ ਬਾਦਮ ਨਹੀਂ ਚਾਹੁੰਦੇ ਦੇਖੋ ਜਿਸ ਪਾਰਟੀ ਦਾ ਵਿਧੀ ਵਿਧਾਨ ਹੋਵੇ ਕੋਈ ਸਿਸਟਮ ਹੋਵੇ ਔਰ ਡੈਮੋਕਰੈਟਿਕ ਹੋਵੇ ਉਹ ਚ ਦੋ ਚਾਰ ਬੰਦੇ ਜੇ ਖੜੇ ਹੋ ਕੇ ਕਹਿ ਵੀ ਦਿੰਦੇ ਆ ਕਿ ਅਸੀਂ ਪ੍ਰਧਾਨ ਨੂੰ ਨਹੀਂ ਚਾਹੁੰਦੇ ਤਾਂ ਉਹਨਾਂ ਦਾ ਕੋਈ ਨਾਂ ਉਹਨਾਂ ਦੀ ਕੋਈ ਮਹਤਤਾ ਨਾ ਉਹਨਾਂ ਦੀ ਕੋਈ ਵੈਲਿਊ ਹੈ ਨਾ ਉਹਨਾਂ ਦਾ ਕੋਈ ਗੱਲ ਸਿਰੇ ਲੱਗਦੀ ਹੈ ਸੋ ਇਹ ਜਿਹੜੇ ਲੋਕ ਨੇ ਇਹਨਾਂ ਨੂੰ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਤੁਸੀਂ ਵਿਦਨ ਦੀ ਪਾਰਟੀ ਆ ਕੇ ਟੇਬਲ ਤੇ ਬੈਠੋ ਜੇ ਤੁਹਾਡੇ ਕੋਲ ਕੋਈ ਚੰਗੇ ਸੁਝਾਅ ਹੈ ਪਾਰਟੀ ਨੂੰ ਉੱਪਰ ਚੱਕਣ ਵਾਸਤੇ ਤਾਂ ਉਹ ਮੀਟਿੰਗ ਦੇ ਵਿੱਚ ਰੱਖੋ ਅੰਦਰ ਰੱਖੋ ਜਨਾਕਿ ਤੁਸੀਂ ਬਾਹਰ ਜਾ ਕੇ ਜਿਹੜਾ ਹੈ ਉਹ ਪੰਥਕ ਦੇ ਬਰ ਖਿਲਾਫ ਸ਼੍ਰੋਮਣੀ ਅਕਾਲੀ ਦਲ ਦੇ ਬਰ ਖਿਲਾਫ ਮੀਟਿੰਗਾਂ ਕਰੋ ਔਰ ਇੱਕ ਪਾਸੇ ਤਾਂ ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਉੱਚਾ ਚੱਕਣ ਵਾਸਤੇ ਇਹ ਸਾਰਾ ਕੁਝ ਕਰ ਰਹੇ ਹਾਂ ਤੇ ਜੇ ਇਹ ਸ਼੍ਰੋਮਣੀ ਅਕਾਲੀ ਦਲ ਇਸ ਤਰ੍ਹਾਂ ਬਾਗੀ ਤਰ੍ਹਾਂ ਨਾਲ ਤਗੜਾ ਨਹੀਂ ਹੋਣਾ ਕਮਜ਼ੋਰ ਹੋਣਾ ਸੋ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਪ੍ਰੈਸ ਦੇ ਰਾਹੀਂ ਉਹਨਾਂ ਵੀਰਾਂ ਨੂੰ ਕਿ ਇਹ ਜਿਹੜਾ ਸਿਸਟਮ ਹੈ ਤੁਹਾਡਾ ਇਹ ਬਿਲਕੁਲ ਗਲਤ ਹੈ ਔਰ ਉਹ ਵੀਰਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਤੁਸੀਂ ਕਮ ਸੇ ਕਮ ਪਾਰਟੀ 'ਚ ਆ ਕੇ ਬੈਠੋ ਅੰਦਰ ਬੈਠ ਕੇ ਪ੍ਰਧਾਨ ਜੀ ਨੂੰ ਸੁਝਾਸ਼ਨ ਦੇ ਲੋ ਕਿ ਕੀ ਕਿਹੜੀਆਂ ਗੱਲਾਂ ਆਪਣੇ ਚ ਖਾਮੀਆਂ ਰਹੀਆਂ ਉਹ ਅਸੀਂ ਪੂਰੀਆਂ ਕਰ ਲਈਏ ਤੇ ਤੁਸੀਂ ਪਰ ਜੇ ਤੁਸੀਂ ਬਾਹਰ ਜਾ ਕੇ ਕੋਈ ਇਸ ਤਰ੍ਹਾਂ ਦੀ ਗੱਲ ਕਰੋਗੇ ਤਾਂ ਇਹ ਸਮਝ ਲਓ ਕਿ ਉਹ ਪਾਰਟੀ ਤੋਂ ਬਾਹਰ ਨੇ ਸਾਡੀ ਪਾਰਟੀ 'ਚ ਉਹਨਾਂ ਦਾ ਕੋਈ ਨਹੀਂ ਹੈ ਇਹ ਪਹਿਲਾਂ ਵਰਕਿੰਗ ਕਮੇਟੀ ਜਿਹੜੀ ਸਾਡੀ ਹੋਈ ਸੀ ਉਹਦੇ 'ਚ ਵੀ ਫੈਸਲਾ ਕੀਤਾ ਸੀ ਔਰ ਭੁੰਦਰ ਸਾਹਿਬ ਨੇ ਪ੍ਰੈਸ ਕਾਨਫਰੰਸ ਕਰੀ ਸੀ ਕਿ ਜਿਹੜੇ ਲੋਕ ਬਾਗੀਆਂ ਸੂਰਾਂ ਬਾਹਰ ਕੱਢ ਦਿਆ ਜਾ ਕੇ ਉਹਨਾਂ 'ਚੋਂ ਉਹਨਾਂ ਨੂੰ ਪਾਰਟੀ ਤੋਂ ਬਾਹਰ ਸਮਝਿਆ ਜਾਵੇ ਸੋ ਅੱਜ ਫੇਰ ਉਹਨਾਂ ਨੂੰ ਅਸੀਂ ਤਾਂ ਜ਼ਿਲ੍ਹਾ ਹੈੱਡਕੁਆਰਟਰ ਨੂੰ ਸਾਰਿਆਂ ਤੋਂ ਅਪੀਲ ਕਰਦੇ ਆਂ ਵੀ ਭਾਈ ਕੁਝ ਨਹੀਂ ਵਿਗੜਿਆ ਜਾਵੇ ਆ ਕੇ ਬੈਠ ਕੇ ਤੁਸੀਂ ਪਾਰਟੀ ਵਿੱਚ ਗੱਲ ਕਰੋ ਜੇ ਨਹੀਂ ਕਰਨੀ ਬਾਹਰ ਸੁਰਾਂ ਕੱਢਣੀਆਂ ਤਾਂ ਆਪ ਦੇ ਆਪ ਨੂੰ ਪਾਰਟੀ ਤੋਂ ਵੱਖ ਸਮਝੋ ਦੇਖੋ ਜੇ ਇਸ ਤਰ੍ਹਾਂ ਦਾ ਪਾਰਟੀਆਂ ਦੇ ਵਿੱਚ ਇੱਕ ਦੋ ਆਦਮੀ ਖੜੇ ਹੋ ਕੇ ਰੋਜ਼ ਕਹਦਿਆ ਕਰਨ ਵੀ ਅਸੀਂ ਪ੍ਰਧਾਨ ਨਹੀਂ ਮੰਨਦੇ ਇਹ ਗਵਾਜ਼ਬ ਨਹੀਂ ਨਾ ਇਹਨਾਂ ਦੀ ਮੇਲੂ ਹੈ ਕੋਈ ਹਰੇਕ ਪਾਰਟੀ ਦਾ ਵਿਧੀ ਵਿਧਾਨ ਹੈ ਆਪਣੀ ਪਾਰਟੀ ਦਾ ਵੀ ਸਰੂਨੀ ਕਾਲੀ ਦਲ ਦਾ ਵੀ ਵਿਧੀ ਵਿਧਾਨ ਹੈ ਔਰ ਵਿਧੀ ਵਿਧਾਨ ਦੇ ਨਾਲ ਯੂਨੀਨੀਮਸਲੀ ਉਹਨਾਂ ਨੂੰ ਚੋਣ ਹੋਈ ਹੈ ਤਾਂ ਫਿਰ ਉਹ ਕੌਣ ਹੁੰਦੇ ਆ ਕੱਢਣ ਵਾਲੇ ਇਸ ਤਰ੍ਹਾਂ ਕਹਿਣ ਨੂੰ ਕਰਕੇ ਜਿਹੜੇ ਹਿਸਾਬ ਨਾਲ ਉਹ ਬੋਲ ਰਹੇ ਆ ਅੱਜ ਵੀ ਉਹਨਾਂ ਨੇ ਡੇਰਾ ਮੁਖੀ ਦੀ ਮਾਫੀ ਵਾਲਾ ਮੁੱਦਾ ਚੱਕਿਆ ਵੀ ਉਸ ਮਾਮਲੇ ਨੂੰ ਲੈ ਕੇ ਕੋਈ ਲੱਗਦਾ ਵੀ ਉਹ ਟੇਬਲ ਟੌਕ ਕਰਨ ਨੂੰ ਤਿਆਰ ਨਹੀਂ ਹੈ ਦੇਖੋ ਡੇਰਾ ਮੁਖੀ ਦੀ ਜਦੋਂ ਉਹ ਜਦੋਂ ਕੋਈ ਗੱਲ ਹੋਈ ਹੈ ਉਦੋਂ ਵੀ ਉਹ ਵਿੱਚ ਸੀਗੇ ਬਿਲਕੁਲ ਜੀ ਉਦੋਂ ਉਹਨਾਂ ਨੇ ਵਜ਼ੀਰੀਆਂ ਮਾਣੀਆਂ ਪਾਵਰ ਮਾਣੀਆਂ ਉਦੋਂ ਗੱਲ ਕਰਦੇ ਅੱਜ ਉਹ ਬਾਈ ਯਾਦ ਗੱਲਾਂ ਕਰਨ ਦੀ ਕੀ ਫਾਇਦਾ ਅੱਜ ਕੋਈ ਟਾਈਮ ਪਾਸ ਹੁਣ ਤਾਂ ਇਹ ਹੀ ਹੈ ਨਾ ਵੀ ਆਵੇਂ ਖਰਾਬ ਕਰਨਾ ਉਹਨਾਂ ਦਾ ਮਕਸਦ ਇੱਕ ਵਾਰੀ ਬਗਾਵਤ ਹੋ ਗਈ ਦੋ ਵਾਰੀ ਹੋ ਗਈ ਢਿਲਸਾ ਪਰਿਵਾਰ ਜੀ ਵੀਰ ਕੋਲ ਜਾਂ ਹੋਰ ਲੀਡਰ ਜਿਹੜੇ ਅੱਗੇ ਲੱਗੇ ਆ ਉਹਨਾਂ ਨੂੰ ਵਾਰ-ਵਾਰ ਪਾਰਟੀ ਚ ਵਾਪਸ ਲਿਆ ਦੇਖੋ ਅਸੀਂ ਤਾਂ ਕੀ ਹੋਣਾ ਉਹਨਾਂ ਨੂੰ ਦੁਬਾਰੇ ਫੇਰ ਵਾਪਸ ਲੈ ਲੂੰਗੇ ਦੇਖੋ ਮੈਂ ਤਾਂ ਇਹ ਬੇਨਤੀ ਕਰਦਾ ਹਾਂ ਕਿ ਬਿਲਕੁਲ ਜੇ ਉਹ ਬਾਗੀ ਰਹਿਣਗੇ ਬਾਗੀ ਸੁਰਾਂ ਕੱਢਣਗੇ ਔਰ ਉਹ ਪਾਰਟੀ ਦਾ ਨੁਕਸਾਨ ਕਰਨਗੇ ਤਾਂ ਉਹ ਪਾਰਟੀ ਵਿੱਚ ਬਿਲਕੁਲ ਨਹੀਂ ਲੈ ਜਾਣਗੇ ਨਹੀਂ ਦੁਬਾਰੇ ਮੰਨ ਲਓ ਕੱਲ ਨੂੰ ਫੇਰ ਚੰਗਾ ਵੇਲਾ ਆਉਂਦਾ ਪਾਰਟੀ ਦਾ ਹੁਣ ਜਿਹੜੇ ਨਾਲ ਖੜੇ ਆ ਦੇ ਇਹ ਉਹਨਾਂ ਨੂੰ ਤੁਸੀਂ ਪ੍ਰੋਗਰਾਮ ਕਰਕੇ ਤੇ ਉਹਨੂੰ ਪਾਵਾ ਕੇ ਫਿਰ ਵਾਪਸ ਲੈ ਲਵੋਗੇ ਵੀ ਕੀ ਫਿਰ ਇੰਨਾ ਵਰਕਰਾਂ ਨਾਲ ਜਾਂ ਲੀਡਰਾਂ ਨਾਲ ਧਕੇਸ਼ਾ ਹੀ ਨਹੀਂ ਜਦੋਂ ਕੱਲ ਨੂੰ ਫੇਰ ਕੋਈ ਵੇਲਾ ਆ ਜੂਗਾ ਕਿਉਂਕਿ ਬੀਬੀ ਜਗੀਰ ਕੌਰ ਨੂੰ ਵੀ ਵਾਪਸ ਲੈ ਚੁੱਕੇ ਆਪਾਂ ਢੀਰਸਾ ਪ੍ਰਵਾਦ ਨਾਲ ਵੀ ਨੇੜਤਾ ਬਣਾ ਚੁੱਕੇ ਆ ਮੈਨੂੰ ਤਾਂ ਪਹਿਲੀ ਗੱਲ ਤਾਂ ਮੈਨੂੰ ਨਹੀਂ ਲੱਗਦਾ ਕਿ ਵਾਰ-ਵਾਰ ਕਰਨ ਨਾਲ ਦੋ ਵਾਰੀ ਉਹ ਇਹ ਕੰਮ ਕਰ ਚੁੱਕੇ ਆ ਇਹ ਵਾਰ-ਵਾਰ ਉਹ ਕਰਨਾ ਦੁਬਾਰਾ ਉਹਨਾਂ ਨੂੰ ਕੋਈ ਪਾਰਟੀ ਚ ਐਂਟਰੀ ਮਿਲੂਗੀ ਜੇ ਕੋਈ ਮਿਲੀ ਵੀ ਤਾਂ ਬੈਕ ਡੋਰ ਤੇ ਜਾਣਗੇ ਉਹਨਾਂ ਨੂੰ ਟਿਕਟਾ ਵਗੈਰਾ ਨਹੀਂ ਮਿਲਣਗੇ ਹਾਂਜੀ ਇਹ ਕਹਿ ਲੱਗਦਾ ਵੀ ਜੇ ਪਹਿਲੇ ਪਾਰਟੀ ਬੈ ਕੇ ਕਰਦੀ ਗੱਲਬਾਤ ਕਰਦੀ ਉਹਨਾਂ ਨਾਲ ਹੀ ਪਹਿਲਾਂ ਗੱਲਬਾਤ ਕੀਤੀ ਜਾਂਦੀ ਪਾਰਟੀ ਦਾ ਉਹ 18 ਪਸੇ ਦੀ ਉਹ ਦੇਖੋ ਮੈਂ ਇੱਕ ਤੁਹਾਨੂੰ ਦੁਫਾੜ ਤਾਂ ਹੋਈ ਨਹੀਂ ਪਾਰਟੀ ਜਿਹੜਾ ਇਹ ਦੁਫਾੜ ਵਾਲੀ ਗੱਲ ਤੁਸੀਂ ਕਰਦੇ ਹੋ ਪਾਰਟੀ ਦੁਫਾੜ ਨਹੀਂ ਹੋਈ ਪਾਰਟੀ ਦਾ ਦੋ ਚਾਰ ਬੰਦੇ ਗਏ ਆ ਦੁਫਾੜ ਤਾਂ ਤਾਂ ਹੁੰਦੀ ਜੇ ਇੱਦੀ ਪਾਰਟੀ ਉਧਰ ਚਲੀ ਜਾਂਦੀ ਪਾਰਟੀ ਉਸੇ ਤਰ੍ਹਾਂ ਸ਼੍ਰੋਮਣੀ ਕਾਲੇ ਦਲ ਕਾਇਮ ਹੈ ਦੇਖੋ ਜਿਹੜੇ ਮਾੜੇ ਚੰਗੇ ਦਿਨਾਂ ਦੀ ਤੁਸੀਂ ਗੱਲ ਕਰਦੇ ਹੋ ਅਸੀਂ ਤਾਂ ਤੁਸੀਂ ਤਾਂ ਉਹ ਜੰਮੇ ਨਹੀਂ ਹੋਣੇ ਅਸੀਂ 84 ਦਾ ਗੇੜ ਵੀ ਦੇਖਿਆ ਉਦੋਂ ਸਾਰੇ ਜ਼ਿਲ੍ਹੇ ਦੀ ਜਦੋਂ ਮੀਟਿੰਗ ਕਰਦੇ ਹੁੰਦੇ ਸੀ ਵੱਡੇ ਬਾਦਲ ਸਾਹਿਬ ਤਾਂ 50 ਬੰਦੇ ਇਕੱਠੇ ਹੁੰਦੇ ਸੀ ਔਰ ਇੱਕ ਰੈਡੀਕਲ ਆ ਕੇ ਬੋਲ ਜਾਂਦਾ ਸੀ ਔਰ ਮੀਟਿੰਗ ਤੇ ਤਰਬਤਰ ਹੋ ਜਾਂਦੀ ਸੀ ਇਹੋ ਜਿਹੇ ਦਿਨ ਵੀ ਦੇਖਿਆ ਔਰ ਉਸ ਤੋਂ ਬਾਅਦ 15 ਸਾਲ ਅਕਾਲੀ ਦਲ ਨੇ ਰਾਜ ਵੀ ਕੀਤਾ ਹੈ ਸੁਆਹ ਪਾਰਟੀਆਂ ਤੇ ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ ਕੋਈ ਇਹ ਤਾਂ ਨਹੀਂ ਹੈ ਕਿ ਪਾਰਟੀਆਂ ਤੋਂ ਬਾਗੀ ਹੋ ਕੇ ਪਾਰਟੀਆਂ ਉੱਪਰ ਉੱਠਣਾ ਹੈ ਤੁਸੀਂ ਵੀ ਬਰੇ ਪੁਰਾਣੀ ਲੀਡਰਸ਼ਿਪ ਚ ਆਉਣੇ ਹੋ ਵੀ ਸੁਖਵੀਰ ਬਾਦਲ ਤੇ ਆਖਰ ਇਹੋ ਜੀ ਉਂਗਲ ਕਿਉਂ ਉਠਾਈ ਆ ਵਾਰ-ਵਾਰ ਵੀ ਕੀ ਵਾਕਈ ਉਹਨਾਂ ਦੀ ਪ੍ਰਧਾਨਗੀ 'ਚ ਕੋਈ ਕਮੀ ਹੈ ਜਾਂ ਕੋਈ ਉਹਨਾਂ ਦੇ ਆਲੇ ਦੋਆਲੇ ਜਿਵੇਂ ਦੇ ਦੋਆਲੇ ਅਸੀਂ ਦੇਖੋ ਮੇਰੀ ਬੇਨਤੀ ਸੁਣੋ ਬਾਗੀ ਸੁਰਾਂ ਵਾਲੇ ਉਠਾ ਰਹੇ ਹਨ ਸ਼੍ਰੋਮਣੀ ਅਕਾਲੀ ਦਲ ਦਾ ਮੈਜੋਰਟੀ ਸਾਡੇ ਨਾਲ ਹੈ ਨਾ ਕੋਈ ਬਾਗੀ ਸੁਰ ਬਾਗੀ ਵਾਲੇ ਜਿਹੜੇ ਹੁਣ ਇਹ ਲੋਕ ਨੇ ਇਹ ਸੁਖਵੀਰ ਬਾਦਲ ਦੇ ਨਾਲ ਹੀ ਰਹੇ ਆ ਪ੍ਰਧਾਨ ਬਣਾਉਣ ਵਾਲੇ ਸੁਖਵੀਰ ਬਾਦਲ ਨੂੰ ਇਹ ਸੀ ਢਿੰਸਾ ਸਾਹਿਬ ਨੇ ਅਨਾਉਂਸਮੈਂਟ ਕਰੀ ਸੀ ਕਿ ਇਹਨਾਂ ਦਾ ਨਾਮ ਲਿਆ ਸੀਗਾ ਉਦੋਂ ਬਣਾਉਣ ਅੱਜ ਜਿਹੜੇ ਸੁਖਵੀਰ ਬਾਦਲ ਨੂੰ ਇਹਨਾਂ ਨੇ ਆ ਪ੍ਰਧਾਨ ਬਣਾਇਆ ਸੀ ਅੱਜ ਉਹ ਕਿਵੇਂ ਮਾੜਾ ਹੋ ਗਿਆ ਜੇ ਮਾੜਾ ਹੋ ਗਿਆ ਤਾਂ ਕੋਈ ਉਹਨਾਂ ਚ ਕਮੀ ਆ ਤਾਂ ਕੋਈ ਵਿਦਨ ਦੀ ਪਾਰਟੀ ਬੈਠ ਕੇ ਗੱਲ ਕਰ ਲੈਣ ਵੀ ਤੁਹਾਡੇ ਜਿਹੜੇ ਪ੍ਰਧਾਨ ਜੀ ਆਹ ਕਮੀਆਂ ਐ ਇਹਨਾਂ ਨੂੰ ਦੂਰ ਕਰੋ ਇਹ ਤਾਂ ਨਹੀਂ ਐ ਕਿ ਬਾਗੀ ਚੁਰਾ ਤੁਸੀਂ ਜਾ ਕੇ ਬਾਹਰ ਜਾ ਕੇ ਉਪਕਰੋ ਦੇਖੋ ਇਹ ਲੋਕਾਂ ਦਾ ਇਹ ਵੈਸਟਰਨ ਇਨਫਰਾਸਟ੍ਰਕਚਰ ਹੈ ਇਹਨਾਂ ਦਾ ਕੋਈ ਕੋਈ ਇਹਦੇ ਮਗਰ ਵਟੀਆਂ ਪਾਰਟੀਆਂ ਲੱਗੀਆਂ ਹੋਈਆਂ ਇਹ ਜਿਹੜੀਆਂ ਸਾਡੀ ਜਿਹੜੀ ਪਾਰਟੀ ਹੈ ਸ਼ਰੋਮਣੀ ਅਕਾਲੀ ਦਲ ਇਹ ਖੇਤਰੀ ਪਾਰਟੀ ਹੈ ਔਰ ਇਹਨੂੰ ਖਤਮ ਕਰਨ ਵਾਸਤੇ ਜਿਹੜੇ ਲੋਕ ਮਗਰ ਰਹੇ ਨੇ ਉਹਨਾਂ ਦੇ ਮੋਰੇ ਹੋ ਕੇ ਬੋਲ ਰਹੇ ਨੇ ਹੋਰ ਕੋਈ ਗੱਲ ਸਿੱਪਾ ਸਾਹਿਬ ਬਾਕੀ ਇਹ ਵੀ ਕਹਿ ਰਹੇ ਹੈਗੇ ਨੇ ਜਦ ਲੋਕ ਸਭਾ ਚੋਣਾਂ ਹੋਈਆਂ ਤੇ ਉਸ ਤੋਂ ਪਹਿਲਾਂ ਸੁਖਵੀਰ ਸਿੰਘ ਬਾਦਲ ਪ੍ਰਧਾਨ ਮੰਤਰੀ ਨਾਲ ਮੁਲਾਕਾ ਕਰਕੇ ਆਂਦੇ ਹੈਗੇ ਉਹਨਾਂ ਨੂੰ ਨਾਂ ਨਹੀਂ ਲਿਖਿਆ ਗਿਆ ਸੀ ਉਹਨਾਂ ਨੂੰ ਉਹਨਾਂ ਨਾਲ ਉਹਨਾਂ ਦੇ ਨਾਲ ਲਿਖੇ ਨਾਲ ਲਿਖੇ ਦੇਖੋ ਜਦੋਂ ਵੀ ਕੋਈ ਸਮਝੌਤੇ ਹੁੰਦੇ ਆ ਤਾਂ ਮਿਲਣਾ ਤਾਂ ਪੈਂਦਾ ਹੀ ਆ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਬੁਲਾਇਆ ਬੁਲਾਉਣ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਹੋਈ ਫਿਰ ਉਹਨਾਂ ਨੇ ਇਹ ਕਿਹਾ ਕਿ ਤੁਹਾਨੂੰ ਅਮਿਤ ਸ਼ਾਹ ਜੀ ਬੁਲਾਉਣਗੇ 20 ਦਿਨਾਂ ਬਾਅਦ ਫਿਰ ਅਮਿਤ ਸ਼ਾਹ ਜੀ ਨੇ ਬੁਲਾਇਆ ਔਰ ਅਮਿਤ ਸ਼ਾਹਨੀ ਜੀ ਨੇ ਕੀ ਕਿਹਾ ਉਹ ਵੀ ਮੈਂ ਤੁਹਾਨੂੰ ਦੱਸ ਦਿੰਨਾ ਪ੍ਰਧਾਨ ਜੀ ਨੇ ਇੱਕ ਹੋਰ ਕਮੇਟੀ ਚ ਓਪਨ ਲੀ ਕੇ ਆਏ ਗੱਲ ਤੇ ਦੋ ਗੱਲਾਂ ਕਹੀਆਂ ਕਿ ਜੀ ਅੱਜ ਆਪਣਾ ਐਲਾਈਅੰਸ ਹੋਣ ਦੀ ਗੱਲ ਹੋ ਰਹੀ ਹੈ ਅਮਿਤ ਸ਼ਾਹ ਜੀ ਕਹਿ ਰਹੇ ਨੇ ਕਿ ਆਪਣੇ ਐਲਾਈਅੰਸ ਹੋਣ ਦੀ ਗੱਲ ਹੋ ਰਹੀ ਹੈ ਇੱਕ ਤਾਂ ਤੁਸੀਂ ਬਾਗੀ ਸਿੰਘਾਂ ਦੀ ਜਿਹੜੀ ਬੰਦੀ ਸਿੰਘ ਹੈ ਜਿਹੜੇ ਉਹਨਾਂ ਦੀ ਰਿਹਾਈ ਵਾਸਤੇ ਨਹੀਂ ਗੱਲ ਕਰਨੀ ਹਾਂਜੀ ਇੱਕ ਕਿਸਾਨੀ ਦੀ ਗੱਲ ਨਹੀਂ ਕਰਨੀ ਤੇ ਸਾਡੀ ਤਾਂ ਕਿ ਪਾਰਟੀ ਕਿਸਾਨਾਂ ਤੇ ਡਿਪੈਂਡ ਹੈ ਅਸੀਂ ਜੇ ਦੋ ਗੱਲਾਂ ਨਾਲ ਨਹੀਂ ਮੰਨ ਜੀਏ ਕਿ ਅਸੀਂ ਕਿਸਾਨੀ ਦੇ ਵਰਕਲਾਫ ਗੱਲ ਕਰਾਂਗੇ ਹਾਂਜੀ ਕਿਸਾਨੀ ਦੀ ਗੱਲ ਨਾ ਕਰਾਂਗੇ ਤਾਂ ਅਸੀਂ ਕਿਵੇਂ ਕਾਮਯਾਬ ਹੋਵਾਂਗੇ ਕੋਮੇਟੀ ਮੈਂਬਰ ਨਾਲ ਕਿਉਂ ਗਏ ਹੋਰ ਸਾਬ ਭੁੰਦਰ ਸਾਹਿਬ ਨਾਲ ਗਏ ਸੀ ਨਹੀਂ ਤੁਸੀਂ ਗਏ ਸੀ ਨਾਲ ਮੈਂ ਨਹੀਂ ਨਾਲ ਗਿਆ ਤੇ ਹੋਰ ਕਈ ਸੀਨੀਅਰ ਹੈਗੇ ਸਿਰਫ ਭੁੰਦਰ ਸਾਹਿਬ ਤੇ ਪ੍ਰਧਾਨ ਜੀ ਗਏ ਸੀ ਆਪਣੇ ਜ਼ਿਲ੍ਹੇ ਦੇ ਵਿੱਚੋਂ ਕੋਈ ਇਹੋ ਜਿਹਾ ਕੋਈ ਧੜਾ ਜਾਂ ਕੋਈ ਲੀਡਰ ਜੀ ਜਿਹੜਾ ਉਸ ਗਰੁੱਪ 'ਚ ਹੋਵੇ ਜਾਂ ਮੰਨ ਲਓ ਨੁਕਸਾਨ ਹੋ ਰਿਹਾ ਹੋਵੇ ਆਪਣੇ ਤੋਂ ਜ਼ਿਲ੍ਹੇ 'ਚ ਕੋਈ ਹੈ ਜੀ ਮਲੂਕਾ ਸਾਹਿਬ ਹੀ ਹੈ ਉਹਨਾਂ ਦੇ ਜਾਣਦਾ ਫਿਰ ਕੀ ਜਿਵੇਂ ਉਹਨਾਂ ਦੀ ਨੂੜੇ ਚੋਣ ਲੜੀ ਤੇ ਫਿਰ ਉਹਨਾਂ ਖ ਉਹਨਾਂ ਨੇ ਪ੍ਰਚਾਰ ਵੀ ਨਹੀਂ ਕੀਤਾ ਦੇਖੋ ਉਹਨਾਂ ਦੇ ਖਿਲਾਫ ਮੇਰੀ ਬੇਨਤੀ ਸੁਣੋ ਪਾਰਟੀਆਂ ਦੀਆਂ ਮੁਕਾਲਫਤਾਂ ਹੁੰਦੀਆਂ ਰਹਿੰਦੀਆਂ ਪਾਰਟੀਆਂ ਚੱਲਦੀਆਂ ਰਹਿੰਦੀਆਂ ਜੇ ਆਪਾਂ ਇਹ ਕਹੀਏ ਕਿ ਇੱਕ ਬੰਦਾ ਪਾਰਟੀ 'ਚੋਂ ਨਿਕਲ ਗਿਆ ਤੇ ਖਬਰੇ ਉਹ ਪਾਰਟੀ ਨੂੰ ਬਿਠਾ ਦੂਗਾ ਇਹ ਨਹੀਂ ਹੁੰਦਾ ਜੀਦੇ ਤੋਂ ਆਪ ਦਾ ਘਰ ਨਹੀਂ ਸੰਭਾਲਿਆ ਜਾਂਦਾ ਉਹ ਪਾਰਟੀ ਨੂੰ ਉੱਤੇ ਚੱਕ ਦੂਗਾ ਹੁਣ ਉਹ ਲੋਕ ਉੱਤੇ ਚੱਕਣ ਦੀਆਂ ਗੱਲਾਂ ਕਰਦੇ ਆ ਅੱਜ ਤੁਸੀਂ ਜਿਹੜੀ ਮੀਟਿੰਗ ਕੀਤੀ ਹੈਗੀ ਕਿੱਥੋਂ ਕਿੱਥੋਂ ਆਏ ਆ ਪ੍ਰਧਾਨ ਜੀ ਦੇ ਦੇਖੋ ਅੱਜ ਜਿਹੜੇ ਮੀਟਿੰਗ ਅਸੀਂ ਕੀਤੀ ਹੈ ਕਿ ਸਾਡੇ ਸਾਰੇ ਹਲਕਾ ਇੰਚਾਰਜ ਨੇ ਜ਼ਿਲ੍ਹਾ ਜਥੇਬੰਦੀ ਹੈ ਸਾਰੀ ਸਾਰੇ ਸਰਕਲ ਪ੍ਰਧਾਨ ਹੈ ਡੈਲੀਗੇਟ ਹੈ ਸਰਪੰਚ ਪੰਚ ਸਾਰੇ ਮੈਂਬਰ ਐ ਜੀ ਸਰ ਮੈਂਬਰ ਐ ਐਸ ਜੀ ਵੀ ਸਿਆਦ ਠੀਕ ਹੈ ਸਵਾਤਿ ਜੀ ਜੀ ਦਾ ਸਮਰਥਨ ਕੀਤਾ ਹਾਂ ਜੀ ਅੱਜ ਅਸੀਂ ਇਹ ਜਿਹੜੀ ਮੀਟਿੰਗ ਇਸ ਕਰਕੇ ਬੁਲਾਈ ਹੈ ਕਿ ਇਹ ਸਾਰਾ ਜ਼ਿਲ੍ਹਾ ਸਾਰੇ ਹਲਕਾ ਇੰਚਾਰਜ ਸਾਰੇ ਸ਼ਰੋਣੀ ਕਮੇਟੀ ਦੇ ਮੈਂਬਰ ਸਾਰੇ ਡੈਲੀਗੇਟ ਸਾਰੇ ਸਰਕਲ ਪ੍ਰਧਾਨ ਤੇ ਹੋਰ ਜਿੰਨੇ ਵੀ ਅਹੁਦੇਦਾਰ ਹੈ ਸਾਰੇ ਸਰਦਾਰ ਸੁਖਵੀਰ ਸਿੰਘ ਬਾਦਲਨਾ ਚਟਾਨ ਵਾਂਗੂ ਖੜੇ ਮਤਾ ਕੋਈ ਆਹਲੀ ਮਤਾ ਸਾਡਾ はい